ਸੋਹਣੀ ਗੱਲ ਲਿਖੀ ਆ, ਆਪਣੀ ਖੁਸ਼ੀ ਨਾਲ ਕੁਲਚਿਆਂ ਦੀ ਸੇਵਾ ਗੋਲਕ ਵਿੱਚ ਪਾਓ। ਤਾਂ ਖੁਸ਼ੀ ਨਾਲ ਕੋਈ ਪੰਜ ਵੀ ਪਾ ਸਕਦਾ, ਕੋਈ ਦੋ ਵੀ ਪਾ ਸਕਦਾ, ਕੋਈ ਪੰਜ ਸੌ ਵੀ ਪਾ ਸਕਦਾ ਆ। ਤਾਂ ਦਿਮਾਗ 'ਚ ਕਿਵੇਂ ਆਇਆ ਕਿ ਇਸ ਤਰ੍ਹਾਂ ਵੀ ਜਿਹੜੀ ਆ ਉਹ ਸੇਵਾ ਵੀ ਕੀਤੀ ਜਾ ਸਕਦੀ ਆ?
ਪਹਿਲਾਂ ਪਾਠ ਕਰਦੇ ਰਹੇ, ਲੋਕਾਂ ਦੇ ਘਰੇ ਜਾ ਕੇ ਕਹਿੰਦੇ ਵੀ ਰਹੇ, ਉਪਦੇਸ਼ ਵੀ ਕਰਦੇ ਰਹੇ। ਫਿਰ ਅਸੀਂ ਸੋਚ ਕੇ ਇਹ ਸੋਚ ਕੇ ਵੇਖਿਆ ਵੀ ਅਸੀਂ ਹੁਣ ਆਪਣੇ 'ਤੇ ਅਮਲ ਕਰਕੇ ਦੇਖੀਏ। ਜਦੋਂ ਦਾ ਅਸੀਂ ਅਮਲ ਕੀਤਾ, ਸਾਨੂੰ ਨਜ਼ਾਰਾ ਬਹੁਤ ਆਉਂਦਾ ਜੀ। ਪਹਿਲਾਂ ਮੇਰੇ ਵਾਈਫ ਸੀ ਮੇਰੇ ਨਾਲ ਜੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਪਿਛਲੇ ਸਾਲ।
ਅੱਛਾ ਜੀ। ਅੱਛਾ ਜੀ।
ਹਾਂਜੀ।
ਜਦੋਂ ਵੀ ਗੁਰਪੁਰਬ ਆਉਂਦੀ ਜੀ, ਇੱਥੇ ਘੱਟੋ ਘੱਟ ਵੀ ਮੇਰੇ ਖਿਆਲ 'ਚ ਹਜ਼ਾਰ ਦੇ ਕਰੀਬ ਕੁਲਚਾ ਸੇਵਾ 'ਚ ਦਿੰਦੇ ਜੀ।
ਨਹੀਂ, ਮੈਂ ਧਿਆਨ ਨਹੀਂ ਰੱਖਦਾ ਜੀ, ਮੈਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਦੇਵੇ ਜੀ। ਨਾ ਮੈਂ ਉਹਨੂੰ ਦੇਖਦਾ ਕਿੰਨੇ ਪੈਸੇ ਪਾਉਂਦਾ, ਕੋਈ ਨਹੀਂ ਪਾਉਂਦਾ ਜੀ। ਹਾਂਜੀ।
ਅਗਰ ਨਹੀਂ ਕੋਈ ਗੋਲਕ 'ਚ ਪੈਸੇ ਪਾਉਂਦਾ ਜੀ?
ਤਾਂ ਉਹ ਬਹੁਤ ਖੁਸ਼ੀ ਦੀ ਗੱਲ ਹੈ ਉਹ ਵੀ, ਪਰ ਸਾਡੀ ਸੇਵਾ ਮਨਜ਼ੂਰ ਹੋ ਗਈ ਸਮਝ ਲਓ।
Pro Punjab T V ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ ਇੱਕ ਹੋਰ ਨਵੀਂ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤਾਂ ਅੱਜ ਨੰਗਲ ਇਲਾਕੇ 'ਚ ਪੈਂਦੇ ਪਿੰਡ ਨਾਨਗਰਾਂ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਇੱਕ ਗੁਰਸਿੱਖ ਵੀਰ ਆ ਕੁਲਚਿਆਂ ਦੀ ਰੇਹੜੀ ਲਗਾਉਂਦਾ ਆ। ਪਰ ਜ਼ਿੰਦਗੀ 'ਚ ਅਜਿਹੀਆਂ ਘਟਨਾਵਾਂ ਵਾਪਰੀਆਂ, ਇੱਕ ਵਾਰ ਇਹਨਾਂ ਦੀ ਰੇਹੜੀ ਜਿਹੜੀ ਆ ਬਿਲਕੁਲ ਬੰਦ ਵੀ ਹੋ ਗਈ ਸੀਗੀ। ਪਰਿਵਾਰ ਦੇ ਵਿੱਚ ਅਜਿਹੀ ਇੱਕ ਘਟਨਾ ਵਾਪਰੀ। ਪਰ ਸਭ ਤੋਂ ਵਿਲੱਖਣ ਕੀ ਚੀਜ਼ ਆ, ਕੁਲਚਿਆਂ ਦੀ ਰੇਹੜੀ ਤਾਂ ਸਾਰੇ ਲਗਾਉਂਦੇ ਨੇ, ਆਊਟ ਆਫ ਸਟੇਟ ਤੋਂ ਵੀ ਇੱਥੇ ਲੋਕ ਆਉਂਦੇ ਨੇ, ਉਹਨਾਂ ਨੇ ਵੀ ਚੰਗਾ ਆਪਣਾ ਬਿਜ਼ਨਸ ਇੱਥੇ ਖੜਾ ਕੀਤਾ। ਪਰ Khalsa Fastfood ਦੀ ਖਾਸ ਖਾਸੀਅਤ ਕੀ ਆ ਕਿ ਇਹਨਾਂ ਦੀ ਜਿਹੜੀ ਗੋਲਕ ਲੱਗੀ ਹੋਈ ਆ, ਮੈਂ ਗੋਲਕ ਵੱਲ ਇੱਧਰ ਆਉਣਾ ਚਾਹੂੰਗਾ ਕਿ ਗੋਲਕ ਦੇ ਉੱਤੇ ਲਿਖਿਆ ਵਾ, ਆਪਣੀ ਖੁਸ਼ੀ ਨਾਲ ਕੁਲਚਿਆਂ ਦੀ ਸੇਵਾ ਗੋਲਕ ਵਿੱਚ ਪਾਓ। ਕਿਉਂਕਿ ਅਕਸਰ ਅਸੀਂ ਜਾਂਦੇ ਹਾਂ, ਕੋਈ ਵੀ ਸਮਾਨ ਖਰੀਦਦੇ ਆ, ਕੋਈ ਖਾਣ ਵਾਲੀ ਚੀਜ਼ ਲੈਣੀ, ਸਾਨੂੰ ਉੱਥੇ ਕੀਮਤ ਜਿਹੜੀ ਆ ਅਦਾ ਕਰਨੀ ਪੈਂਦੀ ਆ। ਪਰ ਇੱਥੇ ਇਹਨਾਂ ਨੇ ਕਿਹਾ ਗੋਲਕ ਦੇ ਵਿੱਚ ਜਿੰਨੀ ਮਾਇਆ ਪਾਣੀ ਪਾਓ, ਪਰ ਨਾਲ ਨਾਲ ਕਿੰਨੇ ਸੋਹਣੇ ਸ਼ਬਦ ਲਿਖ ਕੇ ਆਪਣੀ ਖੁਸ਼ੀ ਨਾਲ ਪਾਓ। ਜੇ ਮੰਨ ਲਓ ਤੁਹਾਡੇ ਕੋਲ ਦਸ ਰੁਪਈਏ ਆ ਜਾਂ ਪੰਜ ਰੁਪਈਏ, ਤੁਹਾਡੀ ਜੋ ਦਿਲ ਕਰਦਾ ਉਨੇ ਪਾਓ। ਤਾਂ ਬਾਈ ਹੁਣੀ ਜਿਹੜੇ ਇੱਥੇ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਦੋਂ ਤੋਂ ਜਿਹੜਾ ਆਪਣਾ ਕੰਮ ਕਰ ਰਹੇ ਆ, ਕੀ ਕੀ ਜ਼ਿੰਦਗੀ 'ਚ ਇਹਨਾਂ ਨਾਲ ਘਟਨਾਵਾਂ ਵਾਪਰੀਆਂ, ਕਿਉਂਕਿ ਸਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਕਿ ਬਹੁਤ ਹੀ ਮਾੜਾ ਸਮਾਂ ਵੀ ਇਹਨਾਂ ਨੇ ਜਿਹੜਾ ਆ ਉਹ ਦੇਖਿਆ ਹੈਗਾ ਆ। ਤਾਂ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਕੀ ਫਤਿਹ ਜੀ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ।
ਕਿਵੇਂ ਚੱਲੀ ਜਾਂਦਾ ਜੀ ਕੰਮ ਕਾਰ?
ਬਸ ਚੜ੍ਹਦੀ ਕਲਾ 'ਚ ਹੈ ਜੀ।
ਬਹੁਤ ਸੋਹਣੀ ਗੱਲ ਲਿਖੀ ਆ, ਆਪਣੀ ਖੁਸ਼ੀ ਨਾਲ ਕੁਲਚਿਆਂ ਦੀ ਸੇਵਾ ਗੋਲਕ ਵਿੱਚ ਪਾਓ। ਤਾਂ ਖੁਸ਼ੀ ਨਾਲ ਕੋਈ ਪੰਜ ਵੀ ਪਾ ਸਕਦਾ, ਕੋਈ ਦੋ ਵੀ ਪਾ ਸਕਦਾ, ਕੋਈ ਪੰਜ ਸੌ ਵੀ ਪਾ ਸਕਦਾ ਆ। ਤਾਂ ਦਿਮਾਗ 'ਚ ਕਿਵੇਂ ਆਇਆ ਕਿ ਇਸ ਤਰ੍ਹਾਂ ਵੀ ਜਿਹੜੀ ਆ ਉਹ ਸੇਵਾ ਵੀ ਕੀਤੀ ਜਾ ਸਕਦੀ ਆ?
ਇਹ ਇਸ ਤਰ੍ਹਾਂ ਹੈ ਜੀ, ਅਸੀਂ ਪਹਿਲਾਂ ਮੈਂ ਪਾਠ ਕਰਦਾ ਹੁੰਦਾ ਸੀਗਾ ਜੀ, ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਡਿਊਟੀ ਵੀ ਕੀਤੀ ਹੈ ਅਖੰਡ ਪਾਠ ਸਾਹਿਬ ਦੀ। ਬਸ ਉੱਥੋਂ ਮਨ 'ਚ ਇਹੋ ਜਿਹਾ ਲਗਨ ਲੱਗੀ ਹੈ ਵੀ ਆਪਣਾ ਅਸੀਂ ਕਿਰਤ ਕਰੀਏ, ਇਹਦਾ ਬਿਜ਼ਨਸ ਆਪਣਾ ਛੱਡ ਕੇ ਨਾ ਅਸੀਂ ਇਹ ਆਪਣਾ ਬਿਜ਼ਨਸ ਕਰੀਏ, ਜਿਹੜਾ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ, ਜਿਹੜੇ ਗੁਰੂ ਨਾਨਕ ਸਾਹਿਬ ਸਾਨੂੰ ਕਿਹਾ ਸੀਗਾ ਨਾ, ਅਸੀਂ ਉਹ 'ਤੇ ਅਮਲ ਕਰੀਏ।
ਜੀ।
ਹਾਂਜੀ।
ਇੱਕ ਜਿਸ ਤਰ੍ਹਾਂ ਕੁਝ ਸਾਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ ਕੁਝ ਘਟਨਾਵਾਂ ਵੀ ਤੁਹਾਡੇ ਨਾਲ ਵਾਪਰੀਆਂ, ਤੇ ਕਿੰਨੇ ਕੁ ਸਾਲ ਤੋਂ ਤੁਸੀਂ ਇਹ ਕੁਲਚਿਆਂ ਦੀ ਰੇਹੜੀ ਲਗਾ ਰਹੇ ਹੋ?
ਇਹ ਤਕਰੀਬਨ ਕੋਈ ਚਾਰ ਸਾਢੇ ਚਾਰ ਸਾਲ ਤੋਂ ਹੈ ਜੀ।
ਜੀ। ਤੇ ਇਕੱਲੇ ਲਗਾਉਂਦੇ ਸੀ ਪਹਿਲਾਂ ਕੌਣ ਸੀ ਤੁਹਾਡਾ?
ਹਾਂਜੀ। ਪਹਿਲਾਂ ਮੇਰੇ ਵਾਈਫ ਸੀ ਮੇਰੇ ਨਾਲ ਜੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਪਿਛਲੇ ਸਾਲ।
ਅੱਛਾ ਜੀ। ਅੱਛਾ ਜੀ।
ਹਾਂਜੀ।
ਠੀਕ ਹੈ। ਕੀ ਕਿਵੇਂ ਹੋ ਗਿਆ ਸੀ ਐਕਸੀਡੈਂਟ?
ਇੱਥੋਂ ਘਰ ਤੋਂ ਤੁਰੇ ਜਾ ਰਹੇ ਸੀਗੇ, ਮੈਂ ਅਨੰਦਪੁਰ ਸਾਹਿਬ ਗਿਆ ਸੀ ਕੰਮ ਕਿਤੇ, ਮੈਂ ਦੂਸਰੇ ਦਿਨ ਆਉਣਾ ਸੀਗਾ। ਫਿਰ ਰਾਤ ਨੂੰ ਜਾਂਦੇ ਕੋਈ ਸਾਡਾ ਸਾਢੇ ਅੱਠ ਕੁ ਦਾ, ਸਵਾ ਅੱਠ ਦਾ ਟਾਈਮ ਸੀਗਾ ਜੀ, ਅਤੇ ਗੱਡੀ ਉਹਨੂੰ ਫੇਟ ਮਾਰ ਗਈ ਜੀ।
ਹੂੰ ਤੇ ਉਹਦੇ ਬਾਅਦ ਵਿੱਚ ਉਹਨਾਂ ਡੈਥ ਹੋ ਗਈ ਜੀ?
ਹਾਂਜੀ ਹਾਂ, ਡੈਥ ਹੋ ਗਈ ਉਹਦੇ ਤਿੰਨ ਦਿਨ ਬਾਅਦ ਡੈਥ ਹੋ ਗਈ ਸੀ।
ਹੂੰ
ਛੱਬੀ ਮਾਰਚ ਨੂੰ ਐਕਸੀਡੈਂਟ ਹੋਇਆ ਸੀ ਅਤੇ ਉਨੱਤੀ ਮਾਰਚ ਨੂੰ ਡੈਥ ਹੋ ਗਈ ਸੀ।
ਹੂੰ ਸੁਣਨ 'ਚ ਸੁਣਨ 'ਚ ਇਹ ਵੀ ਆਉਂਦਾ ਸੀ, ਕਹਿੰਦਾ ਜਦੋਂ ਤੁਹਾਡੇ ਵਾਈਫ ਸੀਗੀ, ਕੁਲਚੇ ਤੁਹਾਡੇ ਕਾਫੀ ਮਸ਼ਹੂਰ ਸੀਗੇ, ਲੋਕ ਦੂਰੋਂ ਦੂਰੋਂ ਆਉਂਦੇ ਤੁਹਾਡੇ ਕੋਲ ਖਾਣ ਜੀ।
ਹਾਂਜੀ ਹਾਂਜੀ ਬਿਲਕੁਲ ਜੀ।
ਜੀ।
ਪਹਿਲੇ ਕੁਲਚੇ, ਬਰਗਰ, ਨੂਡਲ, ਟਿੱਕੀ ਇਹ ਸਾਰਾ ਚੱਲਦਾ ਸੀਗਾ ਜੀ। ਹੁਣ ਘਰ ਮੈਂ ਇਕੱਲੇ ਰਹਿਣੇ ਕਰਕੇ, ਬੱਚੇ ਛੋਟੇ ਹੈ, ਇਸ ਕਰਕੇ ਫਿਰ ਮੈਂ ਇਕੱਲਾ ਕੁਲਚੇ ਦਾ ਕੰਮ ਸ਼ੁਰੂ ਕੀਤਾ ਹੈ।
ਕਿੰਨੀ ਕਿੰਨੀ ਉਮਰ ਆ ਬੱਚਿਆਂ ਦੀ ਜੀ?
ਬੱਚੇ ਦੀ ਉਮਰ ਇੱਕ ਗਿਆਰ੍ਹਵੀਂ 'ਚ ਪੜ੍ਹਦੇ ਆ ਜੀ ਅਤੇ ਲੜਕੀ ਹੈ ਬਾਰਾਂ ਕਰਕੇ ਹਟ ਗਈ ਜੀ, ਉਹ ਸਤਾਰਾਂ ਸਾਲ ਦੀ ਉਮਰ ਹੈ ਬੱਚੇ ਦੀ।
ਅੱਛਾ ਜੀ। ਹੋਰ ਪਰਿਵਾਰ 'ਚ ਕੌਣ ਕੌਣ ਨੇ ਤੁਹਾਡੇ?
ਸਾਡੇ ਮਾਤਾ ਜੀ ਹੈ।
ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਤੇ ਇੱਥੇ ਜਿਸ ਤਰ੍ਹਾਂ ਆਮ ਸਾਡੇ ਪੰਜਾਬ 'ਚ ਕਹਿੰਦਾ ਲੋਕ ਕਹਿੰਦੇ ਜਾਂ ਤਾਂ ਬਾਹਰ ਜਾ ਕੇ ਕੰਮ ਕਰੀ ਜਾਂ ਵਧੀਆ ਕੋਈ ਪ੍ਰੋਫੈਸ਼ਨਲ ਕੰਮ ਕਰੀਏ, ਹਨਾ, ਤਾਂ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਕਿ ਕੁਲਚਿਆਂ ਦਾ ਕੰਮ ਹੀ ਜਿਹੜਾ ਸ਼ੁਰੂ ਕਰਨਾ ਜਾਂ?
ਹਾਂਜੀ ਇਹ ਇਸ ਤਰ੍ਹਾਂ ਹੈ ਜੀ ਵੀ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਦੱਸਿਆ ਕਿਰਤ ਕਰਨੀ। ਪਹਿਲੀ ਗੱਲ ਅਸੀਂ ਪਹਿਲਾਂ ਪਾਠ ਕਰਦੇ ਰਹੇ, ਲੋਕਾਂ ਦੇ ਘਰੇ ਜਾ ਕੇ ਕਹਿੰਦੇ ਵੀ ਰਹੇ, ਉਪਦੇਸ਼ ਵੀ ਕਰਦੇ ਰਹੇ। ਫਿਰ ਅਸੀਂ ਸੋਚ ਕੇ ਇਹ ਸੋਚ ਕੇ ਵੇਖਿਆ ਵੀ ਅਸੀਂ ਹੁਣ ਆਪਣੇ 'ਤੇ ਅਮਲ ਕਰਕੇ ਦੇਖੀਏ। ਜਦੋਂ ਦਾ ਅਸੀਂ ਅਮਲ ਕੀਤਾ ਸਾਨੂੰ ਨਜ਼ਾਰਾ ਬਹੁਤ ਆਉਂਦਾ ਜੀ। ਜਦੋਂ ਕੋਈ ਕੁਲਚਾ ਖਾ ਕੇ ਕੋਈ ਪੈਸੇ ਨਹੀਂ ਪਾਉਂਦਾ ਤਾਂ ਸਾਨੂੰ ਹੋਰ ਖੁਸ਼ੀ ਮਿਲਦੀ ਹੈ।
ਤੇ ਗੋਲਕ ਚਾਰ ਸਾਲ ਪਹਿਲੇ ਲਾਤੀ ਸੀ ਜਾਂ ਬਾਅਦ ਵਿੱਚ ਲਾਈ ਜੀ?
ਇਹ ਮੈਂ ਬਾਅਦ ਵਿੱਚ ਲਾਈ ਜੀ, ਇਹ ਥੋੜ੍ਹੇ ਹਾਂ ਬਾਅਦ ਵਿੱਚ ਲਾਈ, ਸਾਡੇ ਘਰ ਵਾਲੇ ਚਲੇ ਗਏ ਸੀਗੇ ਨਾ, ਇਸ ਕਰਕੇ ਬਾਅਦ ਚ ਲਾਈ ਮੈਂ।
ਬਾਅਦ ਵਿੱਚ ਕਿਉਂ ਲਾਈ ਜੀ? ਉਹਦੇ ਬਾਅਦ ਇਹ ਕੰਮ ਬੰਦ ਵੀ ਰੱਖਿਆ?
ਪੰਜ ਇੱਕ ਸਾਲ ਬੰਦ ਰਿਹਾ ਜੀ।
ਅੱਛਾ।
ਹਾਂਜੀ,
ਤੇ ਬਾਅਦ ਵਿੱਚ ਕਿਉਂ ਸ਼ੁਰੂ ਕੀਤਾ, ਕੀ ਦਿਮਾਗ 'ਚ ਆਇਆ ਜੀ?
ਬਹੁਤ ਸ਼ੁਰੂ ਤਾਂ ਕਰਨਾ ਸੀਗਾ, ਵੈਸੇ ਮਨ ਦੇ ਵਿੱਚ ਦੁੱਖ ਬਹੁਤ ਸੀਗਾ, ਕਿਉਂਕਿ ਸਾਡੇ ਘਰ ਪਿਆਰ ਕਰਨ ਵਾਲੇ ਬਹੁਤ ਸੀਗੇ ਜ਼ਿਆਦਾ, ਕਿਉਂ ਮੇਰੇ ਨਾਲ ਵੱਧ ਕੇ ਕੰਮ ਕਰਦੇ ਸੀਗੇ ਉਹ। ਜਿਸ ਤਰ੍ਹਾਂ ਮੈਂ ਕੰਮ ਕਰਦਾ ਸੀ, ਘਰ ਦਾ ਕੰਮ ਵੀ ਕਰਦੇ ਸੀ, ਮੇਰੇ ਨਾਲ ਪੂਰਾ ਹੱਥ ਵਟਾਉਂਦੇ ਸੀ। ਹਾਂਜੀ,
ਕਮਾਈ 'ਚ ਕੀ ਫਰਕ ਲੱਗਿਆ? ਜਿਸ ਤਰ੍ਹਾਂ ਪਹਿਲਾਂ ਤੁਸੀਂ ਪੈਸੇ ਲੈਂਦੇ ਸੀ ਪਰ ਬਾਅਦ ਵਿੱਚ ਗੋਲਕ ਲਾਤੀ, ਤੇ ਕਮਾਈ ਦੇ ਵਿੱਚ ਵੀ ਫਰਕ ਪਿਆ? ਘੱਟ ਮਤਲਬ ਪੈਸੇ ਕੁਝ ਬਚ ਜਾਂਦੇ ਆ ਜਾਂ ਫਿਰ ਅੱਗੇ ਨਾਲੋਂ ਥੋੜਾ ਲੱਗਦਾ ਵੀ ਘੱਟ ਬਚਦੇ?
ਇਸ ਤਰ੍ਹਾਂ ਜੀ ਪਹਿਲਾਂ ਅਸੀਂ ਲਾਉਂਦੇ ਸੀਗੇ, ਜਿਸ ਤਰ੍ਹਾਂ ਨਵਾਂ ਸਾਲ ਆ ਗਿਆ ਜੀ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਗਿਆ ਜੀ। ਫਿਰ ਸਾਡੇ ਘਰ ਦੇ ਨੂੰ ਮੈਂ ਇੱਕ ਵਾਰ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਦੱਸੋ ਵੀ ਜਦ ਅਸੀਂ ਕੁਲਚੇ ਵੇਚਦੇ ਹਾਂ, ਸਾਡੇ ਜਿਹੜੇ ਗਾਹਕ ਖੁਸ਼ ਬਹੁਤ ਹੁੰਦੇ ਆ, ਵੀ ਇਹ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਖੁਸ਼ ਹੁੰਦੇ ਗਾਹਕ, ਜਿਸ ਤਰ੍ਹਾਂ ਅਸੀਂ ਪੈਸੇ ਦਿੰਦੇ ਕੁਲਚੇ, ਜਦੋਂ ਵੀ ਫਰੀ ਕੁਲਚੇ ਦਿੰਦੇ ਆ, ਸੇਵਾ ਕਰਦੇ ਆ, ਤਾਂ ਤੁਸੀਂ ਦੱਸੋ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ? ਫਿਰ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਇਸ ਤਰ੍ਹਾਂ ਮੈਨੂੰ ਜ਼ਿਆਦਾ ਫੀਲ ਹੁੰਦਾ, ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ। ਮੈਂ ਖੁਸ਼ੀ ਨੂੰ ਬਰਕਰਾਰ ਰੱਖਦੇ ਹੋਏ ਫਿਰ ਮੈਂ ਸਦਾ ਵਾਸਤੇ ਕੰਮ ਕਰ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਲੋਕ ਤੁਸੀਂ ਕਿੰਨੇ ਕੁ ਜਿਹੜੇ ਪੈਸੇ ਤੁਹਾਨੂੰ ਇੱਥੇ ਬਣ ਜਾਂਦੇ ਹੈਗੇ ਆ ਜਾਂ ਲੋਕ ਕਿੰਨੀ ਕਮਾਇਆ ਇਹਦੇ ਵਿੱਚ ਪਾ ਜਾਂਦੇ, ਤੁਹਾਨੂੰ ਪਤਾ ਲੱਗਦਾ, ਕੋਈ ਧਿਆਨ ਰੱਖਦੇ ਹੋ?
ਨਹੀਂ, ਮੈਂ ਧਿਆਨ ਨਹੀਂ ਰੱਖਦਾ ਜੀ, ਮੈਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਦੇਵੇ ਜੀ, ਨਾ ਮੈਂ ਉਹਨੂੰ ਦੇਖਦਾ ਕਿੰਨੇ ਪੈਸੇ ਪਾਉਂਦਾ ਕੋਈ ਨਹੀਂ ਪਾਉਂਦਾ ਜੀ। ਹਾਂਜੀ
ਤੇ ਇੱਕ ਤੁਹਾਡੀ ਹੋਰ ਖੂਬਸੂਰਤ ਗੱਲ ਪਤਾ ਲੱਗੀ ਸੀ, ਕਹਿੰਦੇ ਤੁਸੀਂ ਗੁਰਪੁਰਬ ਵਾਲੇ ਦਿਨ ਇੱਥੇ ਫ੍ਰੀ ਲੰਗਰ ਵੀ ਲਾਣੇ ਹੋ ਕੁਲਚਿਆਂ ਦਾ।
ਹਾਂਜੀ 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 ਲਾਉਂਦੇ ਜੀ, ਜਾਂ ਨਵੇਂ ਸਾਲ 'ਤੇ ਲਿਆਈਦਾ ਜੀ, ਗੁਰਪੁਰਬ 'ਤੇ ਹੋਵੇ।
ਅੱਛਾ ਜੀ। ਜੀ।
ਹਾਂਜੀ,
ਅਗਰ ਨਹੀਂ ਕੋਈ ਗੋਲਕ 'ਚ ਪੈਸੇ ਪਾਉਂਦਾ ਜੀ?
ਤਾਂ ਉਹ ਬਹੁਤ ਖੁਸ਼ੀ ਦੀ ਗੱਲ ਹੈ ਉਹ ਵੀ, ਉਹ ਸਾਡੀ ਸੇਵਾ ਮਨਜ਼ੂਰ ਹੋ ਗਈ ਸਮਝ ਲਓ।
ਅੱਛਾ ਜੀ।
ਅਸੀਂ ਇਸ ਤਰ੍ਹਾਂ ਸਮਝਦੇ, ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੀ ਸੇਵਾ ਹੋ ਗਈ ਸਾਡੇ ਵੱਲੋਂ।
ਅੱਛਾ ਜੀ।
ਹਾਂਜੀ।
ਕਦੇ ਸੋਚਿਆ ਸੀ ਜ਼ਿੰਦਗੀ 'ਚ ਇਸ ਮੋੜ ਤੇ ਆ ਕੇ ਖੜਨਾ ਪੈ ਜੂਗਾ ਜੀ?
ਨਹੀਂ, ਕਦੇ ਸੋਚਿਆ ਨਹੀਂ ਸੀਗਾ,
ਕਿ ਕਿਵੇਂ ਕਿਵੇਂ ਦੀ ਲੱਗਦੀ ਤੁਹਾਨੂੰ ਜ਼ਿੰਦਗੀ?
ਜ਼ਿੰਦਗੀ ਮੈਨੂੰ ਬਹੁਤ ਵਧੀਆ ਲੱਗ ਰਹੀ ਹੈ। ਜਿਸ ਤਰ੍ਹਾਂ ਕੋਈ ਕੁਲਚਾ ਖਾ ਕਹਿੰਦਾ ਬਹੁਤ ਚੰਗਾ ਲੱਗਿਆ ਮੈਨੂੰ, ਮੈਨੂੰ ਮਜ਼ਾ ਬਹੁਤ ਆਉਂਦਾ ਜੀ, ਮੈਨੂੰ ਖੁਸ਼ੀ ਬਹੁਤ ਹੁੰਦੀ ਹੈ ਜੀ।
ਹੂੰ ਕੀ ਕੀ ਪਾਉਂਦੇ ਹੋ ਅਜਿਹਾ ਕੁਲਚੇ ਦੇ ਵਿੱਚ ਜਿਹੜਾ ਲੋਕ ਇੰਨੀਆਂ ਸਿਫਤਾਂ ਕਰਦੇ ਜੀ? ਕਿਵੇਂ
ਉਹੀ ਨਮਕ ਮਿਰਚ ਮਸਾਲਾ ਜੋ ਘਰ ਦੇ ਵਿੱਚ ਚੱਲਦਾ ਜੀ ਉਹੀ ਪਾਈਦਾ ਜੀ, ਹੋਰ ਵੱਖ ਨਹੀਂ ਕੋਈ ਪਾਈਦਾ ਕੋਈ।
ਪਿਆਰ ਵੀ ਨਾਲ ਪਾਉਂਦੇ ਹੋ?
ਪਿਆਰ ਪ੍ਰਭੂ ਗੁਰੂ ਨਾਨਕ ਸਾਹਿਬ ਦਾ ਜੀ ਪਿਆਰ।
ਜੀ
ਹਾਂਜੀ, ਬਾਕੀ ਸਾਡੇ ਮਾਤਾ ਜੀ ਦਾ ਆਸ਼ੀਰਵਾਦ, ਸਾਡੇ ਪਿਤਾ ਜੀ ਦਾ ਆਸ਼ੀਰਵਾਦ ਸਾਡੇ ਨਾਲ ਹੈ।
ਜੀ।
ਹਾਂਜੀ,
ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਦੁਕਾਨ ਇੱਥੇ ਚਲਾਉਂਦੇ ਹੋ? ਕਿੰਨੇ ਗਾਹਕ ਤੁਹਾਡੇ ਕੋਲ ਆ ਜਾਂਦੇ?
ਤਕਰੀਬਨ ਸਾਢੇ ਗਿਆਰਾਂ, ਗਿਆਰਾਂ, ਸਾਢੇ ਗਿਆਰਾਂ ਵਜੇ ਆ ਜਾਂਦਾ ਜੀ। ਕਿ ਹੁਣ ਥੋੜ੍ਹਾ ਸਮਾਂ ਲੇਟ ਹੋ ਜਾਂਦਾ, ਜਿਸ ਤਰ੍ਹਾਂ ਇਕੱਲੇ ਨੇ ਕੰਮ ਕਰਨਾ ਹੁੰਦਾ ਸੀ। ਪਹਿਲੇ ਅਸੀਂ ਦੋ ਜਣੇ ਹੁੰਦੇ ਸੀਗੇ, ਹੁਣ ਸਾਰਾ ਘਰ ਦਾ ਕੰਮ ਵੀ, ਕਿਤੇ ਬਾਹਰ ਅੰਦਰ ਵੀ ਜਾਣਾ ਪੈਂਦਾ ਜੀ। ਕਿਤੇ ਨਾ ਕਿਤੇ ਸਾਨੂੰ ਲੋੜ ਪੈਂਦੀ ਰਹਿੰਦੀ ਬਾਹਰ ਵੀ ਜਾ ਕੇ ਜਾਣ ਦੀ, ਛੁੱਟੀ ਵੀ ਕਰ ਲੈਂਦੇ ਹਾਂ।
ਉਦੋਂ ਛੁੱਟੀ ਕਰ ਲੈਂਦੇ ਹੋ? ਹੋਰ ਵੀ ਕੋਈ ਸੱਜਣ ਮਿੱਤਰ ਹੈਗੇ ਜਿਹੜੇ ਸਹਿਯੋਗ ਕਰਦੇ ਆ ਤੁਹਾਨੂੰ ਜਾਂ ਤੁਹਾਨੂੰ ਸਪੋਰਟ ਕਰਦੇ ਹੈਗੇ, ਜਾਂ ਪੱਕੇ ਗਾਹਕ ਵੀ ਆਉਂਦੇ ਹੋਣੇ?
ਨਹੀਂ, ਸਹਿਯੋਗ ਨਹੀਂ ਸਾਨੂੰ ਕਿਹਾ, ਸਹਿਯੋਗ ਗੁਰੂ ਨਾਨਕ ਸਾਹਿਬ ਦਾ ਸਹਿਯੋਗ ਹੈ ਸਾਨੂੰ, ਸਾਹਿਬ ਗੁਰੂ ਨਾਨਕ ਸਾਹਿਬ ਦਾ। ਸੋ ਇਹ ਭਾਈ ਸਾਹਿਬ ਸਾਨੂੰ ਆਏ ਨੇ, ਸਾਡੇ ਬਹੁਤ ਨੇ ਸਾਨੂੰ ਦੱਸਿਆ ਵੀ ਇਹਨਾਂ ਨੇ ਆ ਕੇ ਸਾਡੀ ਬਹੁਤ ਕਦਰ ਕੀਤੀ, ਜਾਣੀ ਕਿ ਸਾਨੂੰ ਕਈਆਂ ਨੇ ਕਿਹਾ ਬਹੁਤ ਚੰਗਾ ਕੰਮ ਨਹੀਂ ਕੀਤਾ, ਬਹੁਤ ਮਾੜਾ ਕੰਮ ਕੀਤਾ, ਠੀਕ ਨਹੀਂ ਇਸ ਤਰ੍ਹਾਂ। ਫਿਰ ਫਿਰ ਵੀ ਅਸੀਂ ਗੁਰੂ ਨਾਨਕ ਸਾਹਿਬ ਦਾ ਆਸ਼ੀਰਵਾਦ ਲੈ ਕੇ ਚਲੇ ਰਹੇ। ਉਹ ਇਹ ਭਾਈ ਸਾਹਿਬ ਨੇ ਪਹਿਲੀ ਵਾਰ ਆ ਕੇ ਸਾਨੂੰ ਦਸਤਕ ਦਿੱਤੀ ਇੱਥੇ ਆ ਕੇ। ਫਿਰ ਸਾਨੂੰ ਕਿ ਇਹਨਾਂ ਸਾਨੂੰ ਇਹਨਾਂ ਸਾਨੂੰ ਕਿਹਾ ਸਾਨੂੰ ਚੰਗਾ ਬਹੁਤ ਸਾਨੂੰ ਕੰਮ ਲੱਗਿਆ ਹੈ, ਅਸੀਂ ਖੁਸ਼ ਬਹੁਤ ਹੋਏ ਹੈ।
ਜੀ
ਇਹ ਸਾਡੇ ਪਹਿਲੇ ਹੈਗੇ ਜੀ।
ਜੀ। ਸੋ ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈਗੀ ਆ ਕਿ ਵਧੀਆ ਗੱਲ ਆ, ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ। ਗਾਹਕ ਇੱਥੇ ਆ ਰਹੇ ਆ ਸਾਰੇ, ਤੁਸੀਂ ਦੇਖ ਸਕਦੇ ਲੋਕ ਇੱਥੇ। ਬਾਈ ਜੀ, ਤੁਸੀਂ ਵੀ ਇੱਥੇ ਕੁਲਚੇ ਖਾਣ ਆਉਂਦੇ ਹੋ ਕਿਵੇਂ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਭਾਜੀ।
ਲੋਕਲ ਹੋ ਤੁਸੀਂ ਇੱਥੋਂ?
ਹਾਂਜੀ ਹਾਂਜੀ, ਲੋਕਲ ਹੈ ਜੀ ਭਾਜੀ।
ਕਿਵੇਂ ਕਿਵੇਂ ਦੇਖਦੇ ਹੋ?
ਨਹੀਂ ਨਹੀਂ ਭਾਜੀ, ਇਹ ਤਾਂ ਬਹੁਤ ਸੇਵਾ ਕਰਦੇ ਭਾਈ, ਐਵੇਂ ਝੂਠ ਨਹੀਂ ਕਹਿਣਾ। ਜਦੋਂ ਵੀ ਗੁਰਪੁਰਬ ਆਉਂਦੀ ਜੀ, ਇੱਥੇ ਘੱਟੋ ਘੱਟ ਵੀ ਮੇਰੇ ਖਿਆਲ 'ਚ ਹਜ਼ਾਰ ਦੇ ਕਰੀਬ ਕੁਲਚਾ ਸੇਵਾ 'ਚ ਦਿੰਦੇ ਜੀ।
ਅੱਛਾ ਜੀ,
ਅਤੇ ਨਵੇਂ ਸਾਲ ਨੂੰ ਵੀ ਇੱਦਾਂ ਆ ਭਾਜੀ। ਹਾਂ, ਬਹੁਤ ਸੇਵਾ ਕਰਦੇ, ਜਿਹਦੀ ਜਿੰਨੀ ਰੂਹ ਕਰਦੀ, ਤਿੰਨ ਚਾਰ ਜਿੰਨੇ ਖਾਣੇ ਉਨੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਜੇ ਕਦੇ ਕਦੇ ਛੁੱਟੀ ਤੇ ਹੁੰਦੇ ਆ, ਕਦੇ ਕਦੇ ਕੁਲਚਾ ਖਾਣ ਦਾ ਮਨ ਹੁੰਦਾ, ਉਦੋਂ ਕੀ ਕਿਵੇਂ ਫੀਲ ਹੁੰਦਾ?
ਫਿਰ ਤਾਂ ਰਹੀ ਇਹਦੇ ਵਿੱਚ ਜਾਈਦਾ ਜੀ, ਅਫਸੋਸ ਹੀ ਹੁੰਦਾ ਵੀ ਜਦ ਨਹੀਂ ਮਿਲਿਆ ਇੱਥੇ ਕੁਲਚਾ ਜੀ।
ਅੱਛਾ, ਫੋਨ ਕਰਕੇ ਵੀ ਕਦੇ ਬੁਲਾਇਆ ਸਪੈਸ਼ਲ ਇਹਨਾਂ ਨੂੰ?
ਨਹੀਂ, ਫੋਨ ਤਾਂ ਨਹੀਂ ਕਦੀ ਕੀਤਾ ਜੀ, ਪਰ ਵੈਸੇ ਲਗਭਗ ਮਿਲ ਜਾਂਦੇ ਜੀ ਜ਼ਿਆਦਾਤਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਕਸਟਮਰਾਂ ਦਾ ਵੀ ਕਾਫੀ ਪਿਆਰ ਹੈਗਾ। ਸੋ ਫਿਰ ਇੱਕ ਵਾਰੀ ਤੁਹਾਨੂੰ ਦਿਖਾਉਣਾ ਚਾਹੁੰਦੇ ਕਿੰਨੀ ਖੁਸ਼ੀ ਦੀ ਗੱਲ ਆ, ਅੰਕਲ ਜੀ ਨੇ ਜਿਹੜਾ ਆ ਕੁੜਤਾ ਪਜਾਮਾ ਪਾਇਆ, ਸ਼੍ਰੀ ਸਾਹਿਬ ਪਾਇਆ ਹੋਇਆ ਆ, ਸੋਹਣਾ ਦਾੜਾ ਆ, ਸੋਹਣੀ ਦਸਤਾਰ ਬੰਨੀ ਹੋਈ ਆ ਤੇ ਕੁਲਚੇ ਜਿਹੜੇ ਆ ਉਹ ਵੇਚ ਕੇ ਆਪਣਾ ਗੁਜ਼ਾਰਾ ਵੀ ਕਰਦੇ। ਪਰ ਨਾਲ ਨਾਲ ਇੱਕ ਖਾਸ ਗੱਲ ਹੈ ਕਿ ਇੱਕ ਗੋਲਕ ਲਗਾਈ ਹੋਈ ਹੈ ਕਿ ਜਿੰਨੇ ਤੁਹਾਨੂੰ ਲੋੜ ਆ, ਲੋੜ ਅਨੁਸਾਰ ਤੁਸੀਂ ਕੁਲਚਾ ਆਪਣਾ ਲੈ ਸਕਦੇ ਤੇ ਜਿੰਨੀ ਤੁਹਾਡੀ ਖੁਸ਼ੀ ਆ, ਖੁਸ਼ੀ ਅਨੁਸਾਰ ਤੁਸੀਂ ਇੱਥੇ ਆਪਣੇ ਚਾਰ ਪੈਸੇ ਇਹਦੇ ਵਿੱਚ ਪਾ ਸਕਦੇ ਹੋ ਤੇ ਪੈਸੇ ਪਾ ਕੇ ਤੁਸੀਂ ਆਪਣਾ ਜੋ ਜੋ ਵੀ ਖਾਣਾ ਪੀਣਾ ਇੱਥੇ ਖਾ ਸਕਦੇ। ਅਗਰ ਕਹਿੰਦੇ ਪੈਸੇ ਨਹੀਂ ਵੀ ਪਾਉਂਦੇ ਤਾਂ ਵੀ ਕੋਈ ਦਿੱਕਤ ਨਹੀਂ ਹੈ, ਕਹਿੰਦੇ ਬਸ ਮੇਰੇ ਕੁਲਚਿਆਂ ਦੀ ਸਿਫਤ ਹੋ ਜਾਂਦੀ ਹੈ, ਮੈਨੂੰ ਇਹੀ ਬਹੁਤ ਹੈ। ਕਿਉਂਕਿ ਪਹਿਲਾਂ ਆਪਣੀ ਵਾਈਫ ਦੇ ਨਾਲ ਇੱਥੇ ਆਪਣਾ ਕੰਮ ਕਰਦੇ ਸੀ, ਪਰ ਇਹਨਾਂ ਨਾਲ ਘਟਨਾ ਵਾਪਰੀ, ਵਾਈਫ ਇਹਨਾਂ ਦੇ ਆ ਉਹ ਸੰਸਾਰ ਤੋਂ ਸੰਸਾਰ ਨੂੰ ਛੱਡ ਗਏ, ਪਰ ਫਿਰ ਵੀ ਬਾਈ ਹੁਣੀ ਹਿੰਮਤ ਹੌਸਲੇ ਦੇ ਨਾਲ ਇੱਥੇ ਲੱਗੇ ਹੋਏ ਆਪਣਾ ਪਰਿਵਾਰ ਜਿਹੜਾ ਪਾਲਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਬਾਈ ਹੁਣੀ ਕਿੰਨੇ ਪਿਆਰ ਦੇ ਨਾਲ ਐਨ ਭਰ ਭਰ ਕੇ ਕੁਲਚੇ ਬਣਾਉਂਦੇ, ਕਿਉਂਕਿ ਅਕਸਰ ਦੇਖੀਦਾ ਕੁਲਚੇ ਖਾਲੀ ਹੋ ਰਹਿੰਦੇ, ਬਾਈ ਭਰ ਭਰ ਕੇ ਬਣਾ ਰਹੇ ਹੋ ਐਨ।
ਜੀ ਜੀ ਹਾਂਜੀ,
ਸਾਨੂੰ ਸਾਨੂੰ ਬਾਈ ਖਿਲਾਉਂਗੇ?
ਤੁਸੀਂ ਤਾਂ ਤੁਹਾਡੇ ਆਪਣੀ ਦੁਕਾਨ ਹੈ ਜੀ, ਗੁਰੂ ਨਾਨਕ ਸਾਹਿਬ ਦੀ ਦੁਕਾਨ ਹੈ ਜੀ ਇਹ, ਸਾਡਾ ਸਾਂਝੀ ਦੁਕਾਨ ਹੈ ਜੀ ਇਹ।
ਹਾਂਜੀ ਜੀ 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 ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅ, ਅਜਿਹੇ ਵੀਰਾਂ ਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ ਹੈ ਜਿਹੜੇ ਆਪਣੀ ਮਿਹਨਤ ਦੇ ਸਿਰ ਤੇ ਇਸ ਤਰ੍ਹਾਂ ਅੱਗੇ ਉੱਠਦੇ ਨੇ, ਤੇ ਸਭ ਤੋਂ ਵੱਡੀ ਗੱਲ ਆ ਇਨਸਾਨੀਅਤ ਦਾ ਜਿਹੜਾ ਸੁਨੇਹਾ ਆ ਉਹਨੂੰ ਦੁਨੀਆ ਤੱਕ ਪਹੁੰਚਾਉਂਦੇ, ਕਿਉਂਕਿ ਇਨਸਾਨੀਅਤ, ਕਿਉਂਕਿ ਆਪਾਂ ਜਾਣਦੇ ਆ ਅਗਰ ਸਾਡੇ ਕੋਲ ਪੈਸੇ ਨਹੀਂ ਤਾਂ ਸਾਨੂੰ ਚੀਜ਼ ਨਹੀਂ ਮਿਲਦੀ, ਪਰ ਇੱਥੇ ਤੁਸੀਂ ਕੀ ਹੈ ਕਿ ਇੱਕ ਅ, ਜਿੰਨੇ ਤੁਹਾਡੇ ਕੋਲ ਪੈਸੇ ਹੈਗੇ ਤੁਸੀਂ ਪਾ ਕੇ ਕੁਲਚਾ ਖਾ ਸਕਦੇ ਹੋ। ਅਗਰ ਕਿਸੇ ਨੂੰ ਭੁੱਖ ਭੁੱਖ ਲੱਗੀ ਉਹ ਆ ਕੇ ਇੱਥੇ ਫ੍ਰੀ ਵੀ ਖਾ ਕੇ ਜਾ ਸਕਦਾ। ਅ, ਇੱਕ ਤਰ੍ਹਾਂ ਦਾ ਇਹੀ ਸੁਨੇਹਾ ਜਿਹੜਾ ਹੈ ਜਾ ਰਿਹਾ। ਸੋ ਉਮੀਦ ਕਰਦੇ ਸਟੋਰੀ ਤੁਹਾਨੂੰ ਪਸੰਦ ਆਈ ਹੋਵੇਗੀ। ਅਜਿਹੀ ਸਟੋਰੀ ਲੈ ਕੇ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ।